ਜਿਸ ਵਕਤ ਇਸ ਚੌਂਕੜੀ ਵਿੱਚ ਤਪ ਕਰਦੇ ਨੂੰ ਅਨੇਕ ਹਜ਼ਾਰ ਬਰਸ ਬੀਤ ਗਏ, ਫਿਰ ਵੀ ਅਜੇ ਪ੍ਰਭੂ ਵਾਲਮੀਕ ਦਇਆਵਾਨ ਜੀ ਭਗਤ ਨੂੰ ਨਾ ਮਿਲੇ। ਮਿਲਣਾ ਉਸਨੇ ਉਦੋਂ ਹੈ ਜਦੋਂ ਮਿਲਣ ਦਾ ਵਕਤ ਆ ਗਿਆ। ਇਤਨਾ ਘੋਰ ਤਪ ਕਰਕੇ ਵੀ ਜਦੋਂ ਭਾਰਦਵਾਜ ਜੀ ਨੂੰ ਵਾਲਮੀਕ ਮਹਾਰਾਜ ਦਾ ਦਰਸ਼ਨ ਨਾ ਹੋਇਆ ਹੈ, ਸੱਚੇ ਪਾਤਸ਼ਾਹ ਕਹਿੰਦੇ ਹਨ, ਤਾਂ ਜੰਗਲ ਵਿੱਚ ਬੈਠਾ ਰਿਖੀ ਭਾਰਦਵਾਜ ਜੀ ਜਾਰੋ ਜਾਰ ਕਰਕੇ ਵਿਰਲਾਪ ਕਰਦਾ ਹੈ ਅਤੇ ਆਪਣੇ ਮਨ ਵਿੱਚ ਇਸ ਤਰ੍ਹਾਂ ਦੀਆਂ ਘਾੜਾਂ ਕੱਢਦਾ ਹੈ ਕਿ ਹੁਣ ਮੈਂ ਕਿਹੜਾ ਯਤਨ ਕਰਾਂ, ਜਿਹੜੇ ਯਤਨ ਕਰਨ ਦੇ ਨਾਲ ਮੈਨੂੰ ਪਰਮੇਸ਼ਵਰ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਹੋ ਸਕੇ। ਐਸਾ ਮਹਾਪੁਰਸ਼ ਮੈਂ ਕਿੱਥੋਂ ਢੂੰਡਾਂ ਜੋ ਮੈਨੂੰ ਵਾਲਮੀਕ ਜੀ ਮਹਾਰਾਜ ਦੇ ਨਾਲ ਮਿਲਾ ਦੇਵੇ। ਰਿਖੀ ਭਾਰਦਵਾਜ ਜੀ ਕਠਨ ਤੋਂ ਕਠਨ ਭਗਤੀ ਕਰ ਰਿਹਾ ਹੈ ਤੇ ਰਿਖੀ ਭਾਰਦਵਾਜ ਦੀ ਕਠਨ ਤੋਂ ਕਠਨ ਭਗਤੀ ਵੱਲ ਦੇਖ ਕੇ ਜੰਗਲ ਦੇ ਸਭ ਪੰਛੀ ਵੀ ਧਾਹਾਂ ਮਾਰਨ ਲੱਗੇ ਕਿ ਜਦੋਂ ਇਸ ਰਿਖੀ ਜੀ ਦੀ ਭਗਤੀ ਕਿਤਨੀ ਮਹਾਨ ਹੈ, ਤਪ ਕਰਦੇ ਨੂੰ ਅਨੇਕ ਹਜ਼ਾਰ ਬਰਸ ਹੋ ਗਏ, ਇਸਨੇ ਕਦੇ ਅੰਨ ਪਾਣੀ ਵੀ ਆਪਣੇ ਮੂੰਹ ਨੂੰ ਨਹੀਂ ਲਾਇਆ। ਹਰ ਵਕਤ ਇਹ ਰਿਖੀ ਜੀ ਵਾਲਮੀਕ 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 ਹੀ ਕਹੀ ਜਾ ਰਿਹਾ ਹੈ। ਵਾਲਮੀਕ ਜੀ ਇਸ ਨੂੰ ਅਜੇ ਵੀ ਨਹੀਂ ਮਿਲੇ। ਇਸ ਗੱਲ ਦੀ ਪੰਛੀ ਲੋਕ ਵੀ ਸੋਚ ਵਿਚਾਰ ਕਰਦੇ ਹਨ ਕਿ ਵਾਲਮੀਕ ਜੀ ਨੂੰ ਕਿਸ ਤਰ੍ਹਾਂ ਮਿਲਿਆ ਜਾਏਗਾ। ਇਸ ਰਿਖੀ ਜੀ ਨੇ ਇਤਨੀ ਘੋਰ ਤਪੱਸਿਆ ਕੀਤੀ ਹੈ ਜਿਹਦਾ ਕੋਈ ਅੰਤ ਨਹੀਂ। ਵਾਲਮੀਕ ਨਾਰਾਇਣ ਜੀ ਇਸ ਨੂੰ ਅਜੇ ਵੀ ਨਹੀਂ ਮਿਲੇ। ਕਿਹੜਾ ਯਤਨ ਕਰਕੇ ਇਸ ਨੂੰ ਪ੍ਰਭੂ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਹੋਵੇਗਾ। ਰਿਖੀ ਜੀ ਦੀ ਵਾਲਮੀਕ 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 ਕਰਕੇ ਆਵਾਜ਼ ਤਾਂ ਪੱਥਰਾਂ ਨੂੰ ਵੀ ਮੋਮ ਕਰਦੀ ਜਾ ਰਹੀ ਹੈ। ਇਸ ਦੀ ਮਹਾਨ ਭਗਤੀ ਵੱਲ ਦੇਖ ਕੇ ਤਾਂ ਪੱਥਰਾਂ ਦੇ ਦਿਲ ਵੀ ਰੋ ਰਹੇ ਹਨ, ਬਿਰਛਾਂ ਦੇ ਪੱਤਰਾਂ ਵਿੱਚੋਂ ਵੀ ਪਾਣੀ ਸਿਮ ਰਿਹਾ ਹੈ। ਪ੍ਰਭੂ ਵਾਲਮੀਕ ਦਇਆਵਾਨ ਜੀ ਇਸ ਰਿਖੀ ਜੀ ਦੀ ਅੰਮ੍ਰਿਤ ਬਾਣੀ ਸੁਣ ਕੇ ਕਿਉਂ ਨਹੀਂ ਭਿੱਜ ਗਿਆ? ਇਸ ਦੀ ਮਿੱਠੜੀ ਮਿੱਠੜੀ ਆਵਾਜ਼ ਨੂੰ ਸੁਣ ਕੇ ਤਾਂ ਪਹਾੜ ਵੀ ਡੋਲੇ ਖਾ ਰਹੇ ਹਨ। ਪੰਛੀ ਲੋਕ ਬਿਰਛਾਂ ਉੱਪਰ ਬੈਠੇ ਹੋਏ ਆਪਸ ਵਿੱਚ ਉਸ ਰਿਖੀ ਦੀ ਦਰਦ ਭਰੀ ਹਾਲਤ ਵੱਲ ਦੇਖ ਕੇ ਇਸ ਤਰ੍ਹਾਂ ਗੱਲਾਂ ਕਰਦੇ ਹਨ। ਉਸ ਜ਼ਮਾਨੇ ਵਿੱਚ ਘਰ ਘਰ ਭਗਤ ਪੈਦਾ ਹੁੰਦਾ ਸੀ। ਜਾਨਵਰ ਬੜੇ ਸਿਆਣੇ ਹੁੰਦੇ ਸਨ। ਉਸ ਵਕਤ ਕੋਈ ਜੀਵ ਕਿਸੇ ਨੂੰ ਦਿਖਾਉਂਦਾ ਨਹੀਂ ਸੀ। ਹਰ ਕੋਈ ਜੀਵ ਪਰਮਾਤਮਾ ਵਾਲਮੀਕ ਦਇਆਵਾਨ ਜੀ ਨਾਲ ਧਿਆਨ ਧਰਦਾ ਸੀ। ਵੰਡ ਕੇ ਛਕਣ ਦੀ ਆਦਤ ਸੀ। ਪੰਛੀ ਲੋਕ ਸੱਚੀਆਂ ਭਾਖਿਆ ਦਿੰਦੇ ਸਨ। ਹਰ ਕੋਈ ਸੱਚ ਬੋਲਣ ਦੇ ਨਾਲ ਪਿਆਰ ਕਰਦਾ ਸੀ। ਜਿਵੇਂ ਜਿਵੇਂ ਯੁੱਗ ਬਦਲਦੇ ਰਹੇ, ਦੁਨੀਆ ਵਿੱਚ ਕੂੜ ਕਬਾੜ ਵੱਧਦਾ ਗਿਆ। ਲੋਕ ਅਸਲੀ ਮਾਰਗ ਨੂੰ ਛੱਡ ਛੱਡ ਕੇ ਕੁਮਾਰਗ ਨਾਲ ਜੁੜਦੇ ਗਏ। ਜੋ ਰੱਬ ਦਾ ਅਸਲੀ ਰਸਤਾ ਸੀ ਉਸ ਨੂੰ ਬਿਲਕੁਲ ਹੀ ਭੁੱਲ ਗਏ। ਲੋਕ ਅਸਲੀ ਮਾਰਗ ਨੂੰ ਛੱਡ ਛੱਡ ਕੇ ਕੁਮਾਰਗ ਨਾਲ ਜੁੜਦੇ ਗਏ। ਜੋ ਰੱਬ ਦਾ ਅਸਲੀ ਰਸਤਾ ਸੀ ਉਸ ਨੂੰ ਬਿਲਕੁਲ ਹੀ ਭੁੱਲ ਗਏ। ਸ਼ੈਤਾਨ ਨੇ ਦੁਨੀਆ ਵਿੱਚ ਪੈਦਾ ਹੋ ਕੇ ਇਨਸਾਨ ਦੀ ਬੁੱਧੀ ਖਰਾਬ ਕਰ ਦਿੱਤੀ। ਕਰੋੜਾਂ ਰਸਤੇ ਬਣ ਗਏ, ਧਰਤੀ ਮੁਲਕਾਂ ਵਿੱਚ ਵੰਡੀ ਗਈ। ਭਰਾ ਦੇ ਨਾਲ ਭਰਾ ਦੁਸ਼ਮਣੀ ਕਰਨ ਲੱਗ ਪਏ। ਮਾਤਾ ਪਿਤਾ ਦੀ ਆਗਿਆ ਵਿੱਚ ਰਹਿਣਾ ਨਾ ਪਸੰਦ ਹੋ ਗਿਆ।
ਇਨਸਾਨ ਨਾਲ ਇਨਸਾਨ ਘਿਰਣਾ ਕਰਨ ਲੱਗ ਪਏ। ਸੱਚਾਈ ਦੀ ਦੁਨੀਆ ਵਿੱਚ ਕੋਈ ਕੀਮਤ ਨਾ ਰਹੀ। ਥਾਂ ਥਾਂ ਤੇ ਕੂੜ ਦੇ ਝੰਡੇ ਝੁੱਲ ਗਏ। ਤ੍ਰੇਤੇ ਯੁੱਗ ਵਿੱਚ ਤਾਂ ਰਾਖਸ਼ਾਂ ਦੀ ਇੱਕ ਜਮਾਤ ਹੀ ਸੀ, ਪਰ ਕਲਯੁਗ ਦੇ ਰਾਜ ਅੰਦਰ ਸਾਰੀ ਦੁਨੀਆ ਇੱਕ ਸਾਰੀ ਦੁਨੀਆ ਹੀ ਰਾਖਸ਼ ਬਣ ਗਈ। ਰਾਵਣ ਤੇ ਪਰਸਰਾਮ ਨਾਲੋਂ ਵੱਧ ਕੇ ਮਲਕ ਭਾਗੋ ਵਰਗੇ ਦੁਸ਼ਟ ਪੈਦਾ ਹੋ ਗਏ, ਜਿਨ੍ਹਾਂ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਾਫੀ ਸਫਾਈ ਕੀਤੀ। ਮਸਕੀਨਾਂ ਨੂੰ ਆਪਣੀ ਹਿੱਕ ਦੇ ਨਾਲ ਲਾ ਲਿਆ। ਮਾਨਸਾ ਦਾ ਖੂਨ ਪੀਣ ਵਾਲੇ ਮਾਨਸਾ ਨੂੰ ਆਪਣੀ ਨਜ਼ਰ ਵਿੱਚੋਂ ਕੁੱਤਿਆਂ ਵਾਂਗਰ ਫਿਟਕਾਰ ਦਿੱਤਾ। ਸੱਚੇ ਪਾਤਸ਼ਾਹ ਨੇ ਗਊ ਗਰੀਬ ਨੂੰ ਪੂਰਾ ਪਿਆਰ ਦਿੱਤਾ। ਨਿਰੰਕਾਰ ਜੀ ਨੇ ਨਾਮ ਆਪ ਜਪਿਆ, ਦੂਸਰੇ ਲੋਕਾਂ ਕੋਲੋਂ ਜਪਾਇਆ। ਰਿਖੀ ਭਾਰਦਵਾਜ ਜੀ ਨੇ ਪਰਮਾਤਮਾ ਵਾਲਮੀਕੀ ਦੀ ਯਾਦ ਅੰਦਰ ਦਰਦ ਭਰੇ ਨਾਰੇ ਸੁਣ ਸੁਣ ਕੇ ਅੰਬਰ ਵਿੱਚ ਚੰਦ ਸੂਰਜ ਤਾਰੇ ਵੀ ਸੋਗ ਕਰਦੇ ਹਨ ਕਿ ਇਤਨਾ ਘੋਰ ਤਪ ਕਰਕੇ ਵੀ ਰਿਖੀ ਭਾਰਦਵਾਜ ਜੀ ਨੂੰ ਪ੍ਰਭੂ ਵਾਲਮੀਕ ਦਇਆਵਾਨ ਜੀ ਨਹੀਂ ਮਿਲੇ। ਇੱਥੇ ਰਿਖੀ ਜੀ ਆਪਣੇ ਮਨ ਅੰਦਰ ਹੁਣ ਇਸ ਤਰ੍ਹਾਂ ਵਿਚਾਰ ਕਰਦਾ ਹੈ ਕਿ ਮੈਂ ਕੋਈ ਅਮਰ ਗੁਰੂ ਟੋਲਾਂ ਜਿਹੜਾ ਮੈਨੂੰ ਪ੍ਰਭੂ ਵਾਲਮੀਕ ਨਿਰੰਕਾਰ ਜੀ ਦੇ ਨਾਲ ਮਿਲਾ ਦੇਵੇ। ਅੰਮ੍ਰਿਤ ਬਾਣੀ ਦੱਸਦੀ ਹੈ, ਗੁਰੂ ਤੋਂ ਬਿਨਾ ਮੈਂ ਗਿਆਨ ਕਿੱਥੋਂ ਪਾਉ? ਐਸਾ ਪੂਰਨ ਗੁਰੂ ਮੈਂ ਕਿੱਥੋਂ ਢੋਲਾਂ? ਐਸਾ ਗੁਰੂ ਕਿੱਥੇ ਵਸਦਾ ਹੋਵੇਗਾ ਜਿਹੜਾ ਗੁਰੂ ਮੈਨੂੰ ਵਾਲਮੀਕ ਨਿਰੰਕਾਰ ਜੀ ਦੇ ਨਾਲ ਮਿਲਾ ਦੇਵੇ। ਰਿਖੀ ਭਾਰਦਵਾਜ ਜੀ ਆਪਣੇ ਮਨ ਨੂੰ ਇਸ ਤਰ੍ਹਾਂ ਕਹਿੰਦਾ ਹੈ ਕਿ ਅਰੇ ਮੇਰੇ ਪਾਪੀ ਮਨ, ਤੈਨੂੰ ਨਿਰੰਕਾਰ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਨਹੀਂ ਹੋਣਾ। ਤੇਰਾ ਨਸੀਬ ਬਹੁਤ ਨੀਵਾਂ ਹੈ। ਪ੍ਰਭੂ ਵਾਲਮੀਕ ਦਇਆਵਾਨ ਜੀ ਬਹੁਤ ਉੱਚੇ ਨਸੀਬਾਂ ਵਾਲੇ ਪੁਰਸ਼ ਨੂੰ ਮਿਲਦੇ ਹਨ। ਸਾਹਿਬ ਕਹਿੰਦੇ ਹਨ, ਜਿਹੜਾ ਪ੍ਰਮਾਤਮਾ ਵਾਲਮੀਕ ਦਇਆਵਾਨ ਦਾ ਸਿਮਰਨ ਕਰਦਾ ਹੈ, ਉਹ ਸਭ ਤੋਂ ਉੱਤਮ ਨਸੀਬ ਵਾਲਾ ਇਨਸਾਨ ਹੁੰਦਾ ਹੈ। ਵਡ ਭਾਗੀ ਅੰਮ੍ਰਿਤ ਰਸ ਪੀਵੇ। ਵਡਭਾਗੀ ਜੀਵ ਪ੍ਰਭੂ ਵਾਲਮੀਕ ਦਇਆਵਾਨ ਜੀ ਦੇ ਨਾਮ ਦਾ ਅੰਮ੍ਰਿਤ ਰਸ ਪੀਂਦਾ ਹੈ। ਅਰੇ ਮੇਰੇ ਮਨ ਪੰਛੀਆ, ਜੇ ਤੇਰੇ ਨਸੀਬਾਂ ਵਿੱਚ ਪ੍ਰਭੂ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਕਰਨਾ ਲਿਖਿਆ ਹੁੰਦਾ ਹੈ, ਤਾਂ ਤੈਨੂੰ ਉਸ ਪਾਰ ਬ੍ਰਹਮ ਪ੍ਰਭੂ ਵਾਲਮੀਕ ਦਇਆਵਾਨ ਜੀ ਦਾ ਦਰਸ਼ਨ ਜ਼ਰੂਰ ਹੋ ਜਾਣਾ ਸੀ। ਮੈਨੂੰ ਇਹ ਪੱਕਾ ਸਬੂਤ ਹੈ ਕਿ ਤੇਰੇ ਭਾਗ ਭਾਗ ਬਹੁਤ ਨੀਵੇਂ ਹਨ। ਰਿਖੀ ਭਾਰਦਵਾਜ ਜੀ ਆਪਣੀ ਰਸਨਾ ਦੁਆਰਾ ਇਸ ਤਰ੍ਹਾਂ ਕਹਿੰਦੇ ਹਨ ਕਿ ਜਿਹੜਾ ਮਹਾਨ ਗੁਰਮੁਖ ਮੇਰਾ ਗੁਰੂ ਬਣ ਕੇ ਮੈਨੂੰ ਉਸ ਅਗਮਪੁਰੀ ਦੇ ਮਾਲਕ ਪ੍ਰਭੂ ਵਾਲਮੀਕ ਦਇਆਵਾਨ ਦਾ ਦਰਸ਼ਨ ਕਰਾ ਦੇਵੇ, ਮੈਂ ਉਸ ਮਹਾਨ ਪਰਉਪਕਾਰੀ ਨੂੰ ਆਪਣਾ ਗੁਰੂ ਮੰਨ ਲਵਾਂਗਾ। ਅੰਮ੍ਰਿਤ ਬਾਣੀ ਦੱਸਦੀ ਹੈ ਕਿ ਜਿਹੜਾ ਭਗਵਾਨ ਵਾਲਮੀਕ ਦਇਆਵਾਨ ਜੀ ਦੀ ਥੋੜੀ ਜਿਹੀ ਖਬਰ ਹੀ ਮੈਨੂੰ ਦੱਸ ਦੇਵੇ, ਮੈਂ ਉਸ ਦੇ ਚਰਨ ਕਮਲਾਂ ਦੀ ਧੂੜ ਬਣ ਜਾਊਂ, ਉਸ ਦੇ ਦਰ ਦਾ ਪਾਣੀ ਢੋਂ, ਪੱਖਾ ਫੇਰੂੰ, ਪਲ ਪਲ ਟਹਿਲ ਕਮਾਊਂ, ਕਰੋੜਾਂ ਵਾਰ ਨਮਸਕਾਰ ਕਰੂੰ। ਜਿਹੜਾ ਮੈਨੂੰ ਪ੍ਰਭੂ ਵਾਲਮੀਕ ਦਇਆਵਾਨ ਜੀ ਨੂੰ ਮਿਲਣ ਵਾਲੇ ਰਸਤੇ ਹੀ ਪਾ ਦੇਵੇ, ਮੈਂ ਉਸ ਦੇ ਨਾਮ ਤੋਂ ਸੌ ਸੌ ਵਾਰ ਕੁਰਬਾਨ ਹੋ ਜਾਊਂ। ਰਿਖੀ ਭਾਰਦਵਾਜ ਜੀ ਆਪਣੇ ਹਵਨ ਕੁੰਡ ਉੱਪਰ ਬੈਠਾ ਆਪਣੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਵਿਚਾਰਾਂ ਕਰਦਾ ਹੈ ਕਿ ਭਗਵਾਨ ਵਾਲਮੀਕ ਜੀ ਮਿਲੇ ਜਾਂ ਨਾ ਮਿਲੇ, ਮੈਂ ਆਪਣੇ ਸਾਸਾਂ ਤੱਕ ਉਹਦਾ ਸਿਮਰਨ ਜ਼ਰੂਰ ਕਰੂੰਗਾ। ਮੈਂ ਉਸ ਨਿਰੰਜਨ ਜੀ ਦਾ ਦਰ ਛੱਡ ਕੇ ਮੁਕਤੀ ਕਿੱਥੇ ਪਾਊਂ? ਆਪਣੇ ਕੋੜ ਜਨਮਾਂ ਦੀ ਮੈਲ ਕਿਵੇਂ ਸਾਫ਼ ਕਰੂੰ? ਪ੍ਰਭੂ ਵਾਲਮੀਕ ਨਿਰੰਕਾਰ ਜੀ ਤੋਂ ਬਿਨਾਂ ਮੇਰਾ ਜੋ ਕੁਝ ਵੀ ਹੈ, ਸਭ ਕੁਝ ਵਾਲਮੀਕ ਨਿਰੰਜਨ ਜੀ ਦਾ ਹੈ। ਉਹ ਮੇਰਾ ਪ੍ਰੀਤਮ ਹੈ, ਮੈਂ ਉਸਦੇ ਚਰਨ ਕਮਲਾਂ ਦੀ ਧੂੜ ਹਾਂ, ਉਹ ਪਾਣੀ ਹੈ।
ਮੈਂ ਔਰ ਸਭ ਜੀਵ ਜੰਤ ਉਸ ਦੀਆਂ ਮਛਲੀਆਂ ਹਨ, ਉਹ ਫੁੱਲ ਹੈ ਤੇ ਮੈਂ ਉਸ ਦਾ ਭੰਵਰਾ ਹਾਂ, ਜਿਹਦੀ ਖੁਸ਼ਬੂ ਮੇਰਾ ਜੀਵਨ ਹੈ। ਉਹ ਚੰਦਰਮਾ ਹੈ ਤੇ ਮੈਂ ਉਸ ਦਾ ਦੀਨਹੀਨ ਚਕੋਰ। ਉਹ ਅੰਮ੍ਰਿਤ ਦੀ ਭਰੀ ਹੋਈ ਘਟਾ ਹੈ, ਮੈਂ ਉਸ ਦਾ ਮੋਰ ਹਾਂ। ਉਸਨੇ ਮੇਰੀ ਬਣਤ ਬਣਾਈ ਹੈ। ਮੈਂ ਪਲ ਪਲ ਪ੍ਰਭੂ ਵਾਲਮੀਕ ਦਇਆਵਾਨ ਜੀ ਉਸ ਦਾ ਹੀ ਸਿਮਰਨ ਕਰੂੰਗਾ। ਉਸ ਦਾ ਸਿਮਰਨ ਕੀਤੇ ਬਿਨਾ ਜੀਵ ਚੁਰਾਸੀ ਦੇ ਚੱਕਰ ਵਿੱਚੋਂ ਨਹੀਂ ਨਿਕਲ ਸਕਦਾ। ਉਹ ਇੱਕੋ ਹੀ ਹੈ, ਸਭਨਾ ਰੋਗਾਂ, ਸੋਗਾਂ, ਦੁੱਖਾਂ, ਦਰਦਾਂ ਦਾ ਦਾਰੂ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ।